ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਇੱਕ ਸ਼ਿਕਾਇਤ ਹੋਈ ਸੀ ਕਿ ਅਠਾਰਾਂ ਕਰੋੜ ਰੁਪਏ ਦੀ ਗੜਬੜੀ ਹੋਈ ਆ, ਫੰਡਾਂ ਦੀ ਦੁਰਵਰਤੋਂ ਹੋਈ ਆ, ਜਿਹਦੇ ਚੱਲਦਿਆਂ ਜ਼ਿਲ੍ਹਾ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਨੇ ਰਿਪੋਰਟ ਤਿਆਰ ਕਰਕੇ ਡਿਪਾਰਟਮੈਂਟ ਨੂੰ ਸਿਫਾਰਿਸ਼ ਕਰ ਦਿੱਤੀ ਸੀ ਕਿ ਇਹਨਾਂ ਅਫਸਰਾਂ ਦੀ ਜ਼ਿੰਮੇਵਾਰੀ ਬਣਦੀ ਜਿਨ੍ਹਾਂ ਨੂੰ ਮੁਅੱਤਲ ਕੀਤਾ ਜਾਵੇ। ਤੇ ਜਿਹਦੇ ਚੱਲਦਿਆਂ ਹੁਣ ਪੰਜਾਬ ਸਰਕਾਰ ਨੇ ਅੱਠ ਜਿਹੜੇ ਅਫਸਰ ਨੇ ਉਹ ਮੁਅੱਤਲ ਕਰ ਦਿੱਤੇ ਨੇ। ਤੇ ਦੱਸਿਆ ਜਾ ਰਿਹਾ ਕਿ ਜ਼ਿਲ੍ਹਾ ਤਰਨਤਾਰਨ ਦੇ ਇੱਕ aam aadmi party ਦੇ ਨੇਤਾ ਨੇ ਆਪਣੇ ਕੁੜਮ ਨੂੰ ਬਚਾ ਲਿਆ ਤੇ ਇੱਕ aam aadmi party ਦੇ ਨੇਤਾ ਨੇ ਆਪਣੇ ਭਰਾ ਨੂੰ ਬਚਾ ਲਿਆ ਤੇ ਅਧਿਕਾਰੀ ਟੰਗ ਦਿੱਤੇ ਗਏ ਨੇ। ਕੁੱਲ ਦੱਸਿਆ ਜਾ ਰਿਹਾ ਕਿ ਅਠਾਰਾਂ ਕਰੋੜ ਰੁਪਏ ਦੀ ਗੜਬੜੀ ਹੋਈ ਸੀ। ਪੂਰੀ ਖਬਰ ਹੈ ਜਿਹੜੀ ਡਿਪਾਰਟਮੈਂਟ ਵੱਲੋਂ ਆਰਡਰ ਪਾਸ ਕੀਤੇ ਗਏ ਨੇ, ਜਿਹਦੇ ਤਹਿਤ ਅੱਠ ਜਿਹੜੇ ਨੇ ਅਫਸਰ ਨੇ, ਸਕੱਤਰ ਰੈਂਕ ਦੇ ਜਿਹੜੇ ਮੁਲਾਜ਼ਮ ਨੇ, ਅਧਿਕਾਰੀ, ਉਹਨਾਂ ਨੂੰ ਮੁਅੱਤਲ ਕੀਤਾ ਗਿਆ ਹੈ। ਇਸ ਸੰਬੰਧ ਵਿੱਚ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਜਿਹੜੇ ਡਾਇਰੈਕਟਰ ਨੇ ਉਹਨਾਂ ਵੱਲੋਂ ਆਰਡਰ ਪਾਸ ਕੀਤੇ ਗਏ ਨੇ। ਲਿਖਤੀ ਰੂਪ ਦੇ ਵਿੱਚ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ ਉਹਦੇ 'ਚ ਕਿਹਾ ਗਿਆ ਕਿ ਗੁਰਜਿੰਦਰ ਸਿੰਘ ਪੰਚਾਇਤ ਸਕੱਤਰ ਪੰਚਾਇਤ ਸਮਿਤੀ ਚੋਹਲਾ ਸਾਹਿਬ, ਹਰਦਿਆਲ ਸਿੰਘ ਪੰਚਾਇਤ ਸਕੱਤਰ ਹੁਣ ਵਲਟੋਹਾ, ਸ਼ਹਿਨਸ਼ਾਹ ਸਿੰਘ ਪੰਚਾਇਤ ਸਕੱਤਰ ਹੁਣ ਤਰਨਤਾਰਨ, ਜਸਪਾਲ ਸਿੰਘ ਪੰਚਾਇਤ ਸਕੱਤਰ ਪੰਚਾਇਤ ਸਮਿਤੀ ਚੋਹਲਾ ਸਾਹਿਬ, ਬਲਰਾਜ ਸਿੰਘ ਪੰਚਾਇਤ ਸਕੱਤਰ ਪੰਚਾਇਤ ਸਮਿਤੀ ਖਡੂਰ ਸਾਹਿਬ ਅਤੇ ਅਮਰਜੀਤ ਸਿੰਘ ਪੰਚਾਇਤ ਸਕੱਤਰ ਹੁਣ ਜੰਡਿਆਲਾ ਗੁਰੂ, ਜਸਵਿੰਦਰ ਸਿੰਘ ਪੰਚਾਇਤ ਸਕੱਤਰ, ਸੁਸ਼ੀਲ ਕੁਮਾਰ ਪੰਚਾਇਤ ਸਕੱਤਰ ਪੰਚਾਇਤ ਸਮਿਤੀ ਤਰਨਤਾਰਨ ਨੂੰ ਤੁਰੰਤ ਮੁਅੱਤਲ ਕੀਤਾ ਜਾਂਦਾ। ਮਤਲਬ ਅੱਠ ਜਿਹੜੇ ਪੰਚਾਇਤ ਸਕੱਤਰ ਤੇ ਸੈਕਟਰੀ ਰੈਂਕ ਦੇ ਜਿਹੜੇ ਅਧਿਕਾਰੀ ਆ ਉਹ ਡਿਪਾਰਟਮੈਂਟ ਨੇ ਮੁਅੱਤਲ ਕਰ ਦਿੱਤੇ ਨੇ, ਜਿਨ੍ਹਾਂ ਵਿੱਚ ਇੱਕ ਵਾਰ ਫਿਰ ਜਿਹੜੇ ਮੁਅੱਤਲ ਕੀਤੇ ਗਏ ਅਧਿਕਾਰੀ ਉਹਨਾਂ ਦਾ ਜ਼ਿਕਰ ਕਰ ਦਿੰਦੇ ਆ। ਗੁਰਜਿੰਦਰ ਸਿੰਘ ਜਿਹੜੇ ਇਸ ਟਾਈਮ ਪੰਚਾਇਤ ਸਕੱਤਰ ਨੇ ਤੇ ਪੰਚਾਇਤ ਸਮਿਤੀ ਸੋਲਾਂ ਦੇ ਵਿੱਚ ਉਹ ਡਿਊਟੀ ਨਿਭਾ ਰਹੇ ਨੇ। ਇਸੇ ਤਰ੍ਹਾਂ ਹਰਦਿਆਲ ਸਿੰਘ ਜਿਨ੍ਹਾਂ ਦਾ ਅਹੁਦਾ ਪੰਚਾਇਤ ਸਕੱਤਰ ਆ, ਇਸ ਸਮੇਂ ਉਹ ਵਲਟੋਹਾ ਹਲਕੇ ਦੇ ਵਿੱਚ ਕੰਮ ਕਰ ਰਹੇ ਨੇ। ਇਸੇ ਤਰ੍ਹਾਂ ਹੀ ਸ਼ਹਿਨਸ਼ਾਹ ਸਿੰਘ ਪੰਚਾਇਤ ਸਕੱਤਰ ਨੇ, ਇਸ ਸਮੇਂ ਉਹਨਾਂ ਦੀ ਪੋਸਟਿੰਗ ਤਰਨਤਾਰਨ ਦੇ ਵਿੱਚ ਆ। ਜਸਪਾਲ ਸਿੰਘ ਪੰਚਾਇਤ ਸਕੱਤਰ, ਇਸ ਸਮੇਂ ਉਹਨਾਂ ਦੀ ਡਿਊਟੀ ਚੋਹਲਾ ਸਾਹਿਬ ਆ। ਬਲਰਾਜ ਸਿੰਘ ਪੰਚਾਇਤ ਸਕੱਤਰ ਜਿਨ੍ਹਾਂ ਦੀ ਇਸ ਸਮੇਂ ਡਿਊਟੀ ਖਡੂਰ ਸਾਹਿਬ ਆ ਅਤੇ ਅਮਰਜੀਤ ਸਿੰਘ ਪੰਚਾਇਤ ਸਕੱਤਰ ਜਿਨ੍ਹਾਂ ਦੀ ਡਿਊਟੀ ਇਸ ਸਮੇਂ ਜੰਡਿਆਲਾ ਗੁਰੂ ਆ, ਇਹਨਾਂ ਨੂੰ ਤੁਰੰਤ ਮੁਅੱਤਲ ਕਰ ਦਿੱਤਾ ਗਿਆ। ਨਾਲ ਦੀ ਨਾਲ ਜਿਹੜੇ ਜਸਵਿੰਦਰ ਸਿੰਘ ਪੰਚਾਇਤ ਸਕੱਤਰ, ਸੁਸ਼ੀਲ ਕੁਮਾਰ ਪੰਚਾਇਤ ਸਕੱਤਰ, ਇਹ ਦੋਨੇ ਇਸ ਸਮੇਂ ਪੰਚਾਇਤ ਸਮਿਤੀ ਤਰਨਤਾਰਨ ਦੇ ਵਿੱਚ ਤੈਨਾਤ ਨੇ, ਇਹਨਾਂ ਨੂੰ ਵੀ ਤੁਰੰਤ ਪ੍ਰਭਾਵ ਤੋਂ ਮੁਅੱਤਲ ਕੀਤਾ ਗਿਆ। ਡਿਪਾਰਟਮੈਂਟ ਨੇ ਵੀ ਲਿਖਿਆ ਕਿ ਪੰਜਾਬ ਸਰਕਾਰ ਸੇਵਾਵਾਂ ਰੂਲਜ਼ ਜਿਲਦ ਇੱਕ ਭਾਗ ਇੱਕ ਦੇ ਨਿਯਮ ਸੱਤ ਦੋ ਦੇ ਉਪਬੰਧ ਅਨੁਸਾਰ ਉਹ ਗੁਜ਼ਾਰਾ ਭੱਤਾ ਲੈਣ ਦੇ ਹੱਕਦਾਰ ਹੋਣਗੇ। ਗੁਜ਼ਾਰੇ ਭੱਤੇ ਦੀ ਅਦਾਇਗੀ ਇਸ ਸ਼ਰਤ ਤੇ ਹੋਵੇਗੀ ਕਿ ਉਹ ਕਿਸੇ ਵੀ ਵਪਾਰ ਜਾਂ ਨੌਕਰੀ ਨਾਲ ਸੰਬੰਧਿਤ ਨਹੀਂ ਹਨ। ਇਸ ਸੰਬੰਧੀ ਉਹਨਾਂ ਨੂੰ ਇੱਕ ਸਰਟੀਫਿਕੇਟ ਵੀ ਦੇਣਾ ਪਵੇਗਾ। ਮੁਅੱਤਲੀ ਦੇ ਦੌਰਾਨ ਗੁਰਜਿੰਦਰ ਸਿੰਘ ਪੰਚਾਇਤ ਸਕੱਤਰ ਪੰਚਾਇਤ ਸਮਿਤੀ ਚੋਹਲਾ ਸਾਹਿਬ, ਹਰਦਿਆਲ ਸਿੰਘ ਪੰਚਾਇਤ ਸਕੱਤਰ ਹੁਣ ਵਲਟੋਹਾ, ਸ਼ਹਿਨਸ਼ਾਹ ਸਿੰਘ ਪੰਚਾਇਤ ਸਕੱਤਰ ਹੁਣ ਤਰਨਤਾਰਨ, ਜਸਪਾਲ ਸਿੰਘ ਪੰਚਾਇਤ ਸਕੱਤਰ ਪੰਚਾਇਤ ਸਮਿਤੀ ਚੋਹਲਾ ਸਾਹਿਬ, ਬਲਰਾਜ ਸਿੰਘ ਪੰਚਾਇਤ ਸਕੱਤਰ ਪੰਚਾਇਤ ਸਮਿਤੀ ਖਡੂਰ ਸਾਹਿਬ ਅਤੇ ਅਮਰਜੀਤ ਸਿੰਘ ਪੰਚਾਇਤ ਸਕੱਤਰ ਹੁਣ ਜੰਡਿਆਲਾ ਗੁਰੂ, ਜਸਵਿੰਦਰ ਸਿੰਘ ਪੰਚਾਇਤ ਸਕੱਤਰ, ਸੁਸ਼ੀਲ ਕੁਮਾਰ ਪੰਚਾਇਤ ਸਕੱਤਰ ਪੰਚਾਇਤ ਸਮਿਤੀ ਤਰਨਤਾਰਨ ਦਾ ਜਿਹੜਾ ਇਹਨਾਂ ਦਾ ਹੈੱਡਕੁਆਟਰ ਉਹ ਹੁਣ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਤਰਨਤਾਰਨ ਹੋਵੇਗਾ। ਇਹ ਹੁਕਮ ਤੁਰੰਤ ਲਾਗੂ ਕੀਤੇ ਗਏ ਨੇ। ਇਹ ਮੁਅੱਤਲੀ ਦੇ ਜਿਹੜੇ ਆਦੇਸ਼ ਨੇ ਉਹ ਉਮਾ ਸ਼ੰਕਰ ਗੁਪਤਾ, ਜੋ ਡਾਇਰੈਕਟਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਆ, ਉਹਨਾਂ ਵੱਲੋਂ ਕੀਤਾ ਗਿਆ। ਅਸਲ ਦੇ ਵਿੱਚ ਇਸ ਅਠਾਰਾਂ ਕਰੋੜ ਦੀ ਜਿਹੜੀ ਗੜਬੜੀ ਹੋਈ ਸੀ ਖਡੂਰ ਸਾਹਿਬ ਹਲਕੇ ਦੇ ਵਿੱਚ, ਉਹਦੇ 'ਚ ਪੰਦਰਾਂ ਲੋਕਾਂ ਦੀ ਜਿਹੜੀ ਆ ਸ਼ਮੂਲੀਅਤ ਜਾਂ ਮਿਲੀ ਭੁਗਤ ਪਾਈ ਗਈ ਸੀ। ਡਿਪਾਰਟਮੈਂਟ ਨੇ ਹੌਲੀ-ਹੌਲੀ ਪੰਦਰਾਂ ਚੋਂ ਪੰਜ ਜਾਣੇ ਬਾਹਰ ਕੱਢ ਦਿੱਤੇ ਹੈਗੇ, ਦਸ ਜਾਣਿਆਂ ਦੇ ਖਿਲਾਫ ਸਿਫਾਰਿਸ਼ ਕਰ ਦਿੱਤੀ। ਹੁਣ ਦਸ ਜਾਣਿਆਂ ਚੋਂ ਵੀ ਅੱਠ ਜਾਣਿਆਂ ਨੂੰ ਮੁਅੱਤਲ ਕਰ ਦਿੱਤਾ ਗਿਆ। ਇੱਕ ਬੀਡੀਪੀਓ ਜਿਹੜਾ ਵਾ ਉਹਨੂੰ ਵੀ ਇਸ ਕੇਸ ਤੋਂ ਲਾਂਭੇ ਕਰ ਦਿੱਤਾ ਗਿਆ। ਇਹਨਾਂ ਦਾ ਵੀ ਮੁੱਢਲੇ ਰੂਪ ਦੇ ਵਿੱਚ ਨਾਮ ਸੀ ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਬੀਡੀਪੀਓ ਨੇ ਇਹ ਕੋਈ ਤਰਨਤਾਰਨ ਦੇ ਵਿੱਚ ਹੀ aam aadmi party ਦੇ ਕੋਈ ਵੱਡੇ ਲੀਡਰ ਨੇ, ਉਹਨਾਂ ਦੇ ਜਿਹੜੇ ਨੇ ਉਹ ਕੁੜਮ ਦੱਸੇ ਜਾ ਰਹੇ ਨੇ, ਇਸ ਕਰਕੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ, ਜਦ ਕਿ ਸ਼ਿਕਾਇਤਕਰਤਾ ਨੇ ਇਹਨਾਂ ਦਾ ਵੀ ਜ਼ਿਕਰ ਕੀਤਾ ਸੀ। ਇਸੇ ਤਰ੍ਹਾਂ ਹੀ ਜਿਹੜੇ ਦਸ ਜਾਣੇ ਮੁਅੱਤਲ ਕੀਤੇ ਉਹਨਾਂ ਚੋਂ ਇੱਕ ਜਿਹੜਾ ਵਾ ਉਹ ਰਿਟਾਇਰ ਹੋ ਚੁੱਕਾ ਹੈ, ਜਿਸ ਦਾ ਨਾਮ ਅਵਤਾਰ ਸਿੰਘ ਦੱਸਿਆ ਜਾ ਰਿਹਾ, ਔਰ ਇੱਕ ਵੀਡੀਓ ਇਹਦੇ ਖਿਲਾਫ ਹੱਲੇ ਜਿਹੜੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇੱਕ ਜਿੱਥੇ ਇੱਕ aam aadmi party ਦੇ ਨੇਤਾ ਨੇ, ਵੱਡਾ ਨੇਤਾ ਜਿਹਦੀ ਪਹੁੰਚ ਆ ਪੰਜਾਬ ਤੋਂ ਲੈ ਕੇ ਦਿੱਲੀ ਤੱਕ, ਉਹਨਾਂ ਨੇ ਆਪਣਾ ਕੁੜਮ ਬਚਾ ਲਿਆ, ਔਰ ਇੱਕ ਤਰਨਤਾਰਨ ਤੋਂ ਹੀ ਇੱਕ aam aadmi party ਦੇ ਨੇਤਾ ਨੇ ਜਿਹੜੇ ਪੰਜਾਬ ਦੇ ਵਿੱਚ ਇਸ ਸਮੇਂ ਇੱਕ ਬਹੁਤ ਵੱਡੇ ਜਿਹੜੇ ਨੇ ਬੋਰਡ ਦੇ ਚੇਅਰਮੈਨ ਨੇ, ਉਹਨਾਂ ਨੇ ਵੀ ਆਪਣਾ ਭਰਾ ਬਚਾ ਲਿਆ ਹੈਗਾ ਤੇ ਅਧਿਕਾਰੀ ਜਿਹੜੇ ਨੇ ਉਹ ਟੰਗ ਦਿੱਤੇ ਗਏ ਨੇ। ਅਸਲ ਦੇ ਵਿੱਚ ਪੂਰਾ ਮਸਲਾ ਸੀ ਕਿ ਇਹ ਅਠਾਰਾਂ ਕਰੋੜ ਰੁਪਏ ਦੀ ਜਿਹੜੀ ਐਮਬੈਜ਼ਲਮੈਂਟ ਹੋਈ ਸੀ ਤੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਨੇ ਬੜਾ ਸਟਰੋਂਗ ਐਕਸ਼ਨ ਲੈਂਦੇ ਹੋਏ ਦਸ ਪੰਚਾਇਤ ਜਿਹੜੇ ਸਕੱਤਰ ਰੈਂਕ ਦੇ ਅਧਿਕਾਰੀ ਉਹਨਾਂ ਦੇ ਖਿਲਾਫ ਜਿਹੜੀ ਆ ਮਹਿਕਮੇ ਨੂੰ ਕਾਰਵਾਈ ਕਰਨ ਵਾਸਤੇ ਸਿਫਾਰਿਸ਼ ਕੀਤੀ ਸੀ। ਸੋਲਾਂ ਜੁਲਾਈ ਨੂੰ ਇੰਡੀਅਨ ਐਕਸਪ੍ਰੈਸ ਦੇ ਵਿੱਚ ਅੰਮ੍ਰਿਤਸਰ ਤੋਂ ਖਬਰ ਛਪੀ ਸੀ ਕਮਲਦੀਪ ਸਿੰਘ ਬਰਾੜ ਵੱਲੋਂ, ਜਿਹਦੇ 'ਚ ਜ਼ਿਕਰ ਕੀਤਾ ਗਿਆ ਸੀ ਕਿ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਰਾਹੁਲ ਸਿੰਧੂ ਵੱਲੋਂ ਜਿਹੜਾ ਵਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ ਬੜੇ ਸਟਰੋਂਗਲੀ ਜਿਹੜਾ ਰეკਮੈਂਡ ਕੀਤਾ ਗਿਆ ਸੀ ਕਿ ਇਹਨਾਂ ਅਫਸਰਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ, ਕਿਉਂਕਿ ਵਿਕਾਸ ਦੇ ਨਾਮ ਤੇ ਅਠਾਰਾਂ ਕਰੋੜ ਰੁਪਏ ਦੀ ਜਿਹੜੀ ਅਬੈਜ਼ਲਮੈਂਟ ਹੋਈ ਹੈ, ਜਿਹਦੇ 'ਚ ਇੱਕ aam aadmi party ਦੇ ਲੀਡਰ ਦੇ ਭਰਾ ਦਾ ਵੀ ਇੱਕ ਰੋਲ ਸੀ, ਸ਼ਮੂਲੀਅਤ ਸੀ, ਉਹ ਵੀ ਹੁਣ ਜੋ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਪਾਸੇ ਰੱਖ ਦਿੱਤਾ ਗਿਆ। ਇਹਦੇ 'ਚ ਜਿਹੜਾ ਲੈਟਰ ਜਿਹੜਾ ਡਿਪਟੀ ਕਮਿਸ਼ਨਰ ਵੱਲੋਂ ਲਿਖਿਆ ਗਿਆ ਸੀ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪ੍ਰਬੰਧਕੀ ਸਕੱਤਰ ਵੱਲੋਂ, ਉਹਦੇ 'ਚ ਜਿਹੜੇ ਨਾਮ ਲਿਖੇ ਗਏ ਸੀ ਜਿਨ੍ਹਾਂ ਦੇ ਵਿੱਚ ਗੁਰਜਿੰਦਰ ਸਿੰਘ ਜਿਹੜੇ ਪੰਚਾਇਤ ਸਕੱਤਰ ਸਨ, ਹਰਦਿਆਲ ਸਿੰਘ, ਸ਼ਹਿਨਸ਼ਾਹ ਸਿੰਘ, ਜਸਪਾਲ ਸਿੰਘ ਇਹ ਉਸ ਸਮੇਂ ਚੋਹਲਾ ਸਾਹਿਬ ਦੇ ਵਿੱਚ ਤੈਨਾਤ ਸਨ ਤੇ ਅਮਰਜੀਤ ਸਿੰਘ, ਜਸਵਿੰਦਰ ਸਿੰਘ, ਸੁਸ਼ੀਲ ਕੁਮਾਰ, ਅਵਤਾਰ ਸਿੰਘ ਤੇ ਅਮਰਜੀਤ ਸਿੰਘ ਇਹ ਨੌਸ਼ਹਿਰਾ ਪੰਨੂਆਂ ਵਿਖੇ ਤੈਨਾਤ ਸਨ ਅਤੇ ਬਲਰਾਜ ਸਿੰਘ ਜਿਹੜੇ ਉਸ ਸਮੇਂ ਖਡੂਰ ਸਾਹਿਬ ਦੇ ਵਿੱਚ ਤੈਨਾਤ ਸਨ। ਇਹਨਾਂ ਦੇ ਖਿਲਾਫ ਡਿਪਟੀ ਕਮਿਸ਼ਨਰ ਵੱਲੋਂ ਬੜੀ ਜਿਹੜਾ ਸਖਤੀ ਦੇ ਨਾਲ ਕਾਰਵਾਈ ਕਰਨ ਦੀ ਜਿਹੜੀ ਆ ਸਿਫਾਰਿਸ਼ ਜਿਹੜੀ ਆ ਕੀਤੀ ਗਈ ਸੀ। ਹਾਲਾਂਕਿ ਜਿਹੜੇ ਡਿਪਾਰਟਮੈਂਟ ਦੇ ਰੂਰਲ ਡਿਵੈਲਪਮੈਂਟ ਤੇ ਪੰਚਾਇਤ ਡਿਪਾਰਟਮੈਂਟ ਦੇ ਰੂਲ ਇਹ ਵੀ ਕਹਿੰਦੇ ਨੇ ਕਿ ਇਹ ਜਿਹੜੀ ਕਾਰਵਾਈ ਆ ਇਹ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਵੀ ਤੁਰੰਤ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕਦੇ ਨੇ ਪੰਚਾਇਤ ਸਕੱਤਰ ਦੇ ਰੈਂਕ ਦੇ ਅਧਿਕਾਰੀਆਂ ਦੇ ਖਿਲਾਫ। ਲੇਕਿਨ ਫਿਰ ਵੀ ਜਿਹੜੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਸਨ ਐਸ ਰਾਹੁਲ, ਉਹਨਾਂ ਨੇ ਜਿਹੜਾ ਵਾ ਇਹ ਡਿਪਾਰਟਮੈਂਟ ਨੂੰ ਹੀ ਇਨਕੁਆਇਰੀ ਜਿਹੜੀ ਆ ਉਹ ਮਾਰਕ ਕਰਕੇ ਦੇ ਦਿੱਤੀ ਸੀ ਕਿ ਇਹਨਾਂ ਦਸ ਪੰਚਾਇਤ ਸਕੱਤਰਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਇਸ ਮਸਲੇ ਦੇ ਵਿੱਚ ਉਸ ਸਮੇਂ ਖਬਰ ਦੇ ਵਿੱਚ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਦਾ ਵੀ ਪੱਖ ਲਿਆ ਗਿਆ ਸੀ। ਉਹਨਾਂ ਕਿਹਾ ਸੀ ਕਿ ਸੰਬੰਧਿਤ ਮਹਿਕਮਾ ਹੀ ਇਹਨਾਂ ਅਧਿਕਾਰੀਆਂ ਦੇ ਖਿਲਾਫ ਜਿਹੜੇ ਖਾਸ ਕਰਕੇ ਪੰਚਾਇਤ ਸਕੱਤਰ ਰੈਂਕ ਦੇ ਅਧਿਕਾਰੀ ਨੇ ਉਹਨਾਂ ਦੇ ਖਿਲਾਫ ਜਿਹੜੇ ਨੇ ਕਾਰਵਾਈ ਕਰ ਸਕਦੇ ਨੇ। ਸਤੰਬਰ ਵੀਹ ਸੌ ਚੌਵੀ ਦੇ ਵਿੱਚ ਇਹ ਜਿਹੜਾ ਮਸਲਾ ਉੱਠਿਆ ਸੀ, ਜਿਹਦੇ 'ਚ ਇੱਕ ਸ਼ਿਕਾਇਤ ਕੀਤੀ ਗਈ ਸੀ, ਜਸਕੀਰਤ ਸਿੰਘ ਸਿੱਧੂ ਨਾਮਕ ਇੱਕ ਨੌਜਵਾਨ ਨੇ ਜਿਹੜੀ ਸ਼ਿਕਾਇਤ ਕੀਤੀ ਸੀ, ਜਿਹਦੇ 'ਚ ਕਿਹਾ ਗਿਆ ਸੀ ਕਿ ਇਸ ਹਲਕੇ ਦੇ ਵਿੱਚ ਜਿਹੜੇ ਨੇ ਅਠਾਰਾਂ ਕਰੋੜ ਦੇ ਜਿਹੜੀਆਂ ਗੜਬੜੀਆਂ ਹੋਈਆਂ, ਉਹਦੇ 'ਚ ਇੱਕ aam aadmi party ਦੇ ਤਰਨਤਾਰਨ ਤੋਂ ਲੀਡਰ ਵੀ ਨੇ ਜਿਹੜੇ ਪੰਜਾਬ ਸਟੇਟ ਦੇ ਇੱਕ ਕੋਈ ਮੈਨੇਜਮੈਂਟ ਤੇ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਚੇਅਰਮੈਨ ਨੇ, ਉਹਦੇ ਦੇ ਉਸ ਚੇਅਰਮੈਨ ਦੇ ਭਰਾ ਦਾ ਵੀ ਜ਼ਿਕਰ ਸੀ ਕਿ ਇਹਨਾਂ ਨੇ ਮਿਲੀ ਭੁਗਤ ਦੇ ਨਾਲ ਜਿਹੜਾ ਵਾ ਇਹ ਜਿਹੜਾ ਜਿਹੜਾ ਅਠਾਰਾਂ ਕਰੋੜ ਦੀ ਜਿਹੜੀ ਆ ਵਿੱਤੀ ਜਿਹੜੀ ਆ ਗੜਬੜੀ ਹੋਈ ਆ। ਦੱਸਿਆ ਜਾ ਰਿਹਾ ਕਿ ਸ਼ਿਕਾਇਤ ਦੇ ਵਿੱਚ ਕਿ ਜਿਹੜੇ aam aadmi party ਦੇ, ਦੇ ਨੇਤਾ ਨੇ ਤਰਨਤਾਰਨ ਤੋਂ ਤੇ ਪੰਜਾਬ ਸਰਕਾਰ ਦੇ ਕਿਸੇ ਕਾਰਪੋਰੇਸ਼ਨ ਦੇ ਚੇਅਰਮੈਨ ਨੇ, ਉਹਨਾਂ ਦਾ ਭਰਾ ਦੀ ਇੱਕ ਆਪਣੀ ਕੋਈ ਓ ਪੀ ਸੀ ਪ੍ਰਾਈਵੇਟ ਲਿਮਟਿਡ ਨਾਮ ਦੀ ਕੰਪਨੀ ਸੀ, ਲੇਕਿਨ ਜਿਹੜੀ ਉਹ ਕੰਪਨੀ ਸਿਰਫ ਤੇ ਸਿਰਫ ਜਿਹੜੀ ਆ ਉਹ ਕ ਜਿਹੜਾ ਵਾ ਉਹ ਕੈਟਲ ਫੀਡ ਨੂੰ ਲੈ ਕੇ ਹੀ ਕੰਮ ਕਰਦੀ ਸੀ, ਲੇਕਿਨ ਪਿੰਡਾਂ ਦੇ ਵਿੱਚ ਉਹਨਾਂ ਦਾ ਕੋਈ ਤਜਰਬਾ ਨਹੀਂ ਸੀ। ਲੇਕਿਨ ਜਿਹੜਾ ਉਹਨਾਂ ਨੇ ਫਿਰ ਜਿਹੜੀ ਆ ਵਾ ਪਿੰਡਾਂ ਦੇ ਵਿੱਚ ਵਾਟਰ ਕੂਲਰ ਜਾਂ ਹੋਰ ਜਿਹੜੇ ਕੰਮ ਕਰਵਾਏ ਨੇ, ਉਹਦੇ 'ਚ ਹੀ ਜਿਹੜੀਆਂ ਗੜਬੜੀਆਂ ਹੋਈਆਂ, ਜਦ ਕਿ ਇਸ ਕੰਪਨੀ ਦਾ ਵਿਕਾਸ ਦੇ ਨਾਮ ਤੇ ਪਿੰਡਾਂ ਦੇ ਵਿੱਚ ਜਿਹੜੇ ਕੰਮ ਹੁੰਦੇ ਨੇ ਡਿਵੈਲਪਮੈਂਟ ਦੇ ਕੋਈ ਲੈਣਾ ਦੇਣਾ ਸੀ। ਇਹ ਵੀ ਸ਼ਿਕਾਇਤ ਦੇ ਵਿੱਚ ਕਿਹਾ ਗਿਆ ਸੀ ਕਿ ਕੰਪਨੀ ਨੇ ਜਿਹੜਾ ਡਿਵੈਲਪਮੈਂਟ ਜਿਹੜੀ ਆ ਕੋਈ ਪਚਾਸੀ ਲੱਖ ਜਿਹੜਾ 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 ਵਾ ਉਹ ਕੰਮ ਜਿਹੜਾ ਵਾ ਉਦੋਂ ਕੀਤਾ ਗਿਆ ਜਦੋਂ ਉਹਦਾ ਜਿਹੜਾ ਭਰਾ ਜਿਹੜਾ ਵਾ ਉਹ ਚੇਅਰਮੈਨ ਬਣ ਜਾਂਦਾ ਤੇ ਫਿਰ ਮਿਲੀ ਭੁਗਤ ਦੇ ਨਾਲ ਇਹ ਜਿਹੜਾ ਸਾਰਾ ਜਿਹੜਾ ਕੰਮ ਆ ਉਹ ਹੁੰਦਾ ਹੈਗਾ।
ਹੁਣ ਫਿਲਹਾਲ ਇਹ ਜਿਹੜੀ ਸ਼ਿਕਾਇਤ ਹੋਈ ਸੀ, ਜਿਹਦੇ ਚੱਲਦਿਆਂ ਇਹ ਹੁਣ ਜਿਹੜਾ ਮਸਲਾ ਸਾਹਮਣੇ ਆਇਆ ਕਿ ਤਰਨਤਾਰਨ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਵੱਲੋਂ ਇਹ ਲਿਖਿਆ ਗਿਆ ਸੀ ਡਾਇਰੈਕਟਰ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਨੂੰ ਕਿ ਇਹਨਾਂ ਦੇ ਜਿਹੜੇ ਖਿਲਾਫ ਆ ਕਾਰਵਾਈ ਕੀਤੀ ਜਾਵੇ, ਜਿਹਦੇ ਚੱਲਦਿਆਂ ਹੁਣ ਇਹ ਜਿਹੜੇ ਅੱਠ ਜਿਹੜੇ ਨੇ ਪੰਚਾਇਤ ਸਕੱਤਰ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ। ਹਾਲਾਂਕਿ ਇਹਦੇ 'ਚ ਲੀਡਰ ਤੇ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ ਗਿਣਤੀ ਪੰਦਰਾਂ ਸੀ, ਪੰਦਰਾਂ 'ਚੋਂ ਜਿਹੜੇ ਨੇ ਪੰਜ ਪਹਿਲਾਂ ਹੀ ਸਰਕਾਰ ਦੇ ਦਬਾਅ ਹੇਠ ਹੋ ਸਕਦੇ ਜਾਂ ਤਰਨਤਾਰਨ ਤੋਂ ਜਿਹੜੇ aam aadmi party ਦੇ ਵੱਡੇ ਲੀਡਰ ਉਹਨਾਂ ਦਾ ਦਬਾਅ ਹੋਊਗਾ ਕਿ ਪੰਦਰਾਂ ਚੋਂ ਪੰਜ ਜਣੇ ਪਹਿਲਾਂ ਹੀ ਬਰੀ ਕਰ ਦਿੱਤੇ ਗਏ, ਫਿਰ ਦਸ ਜਣੇ ਰਹਿ ਗਏ, ਦਸਾਂ ਚੋਂ ਜਿਹੜੇ ਨੇ ਅੱਠ ਜਣੇ ਜਿਹੜੇ ਜਿਹੜੇ ਨੇ ਉਹ ਮੁਅੱਤਲ ਕਰ ਦਿੱਤੇ। ਇੱਕ ਕੋਈ ਬੀਡੀਪੀਓ ਦੱਸਿਆ ਜਾ ਰਿਹਾ ਹੈਗਾ ਜਿਹੜੇ aam aadmi party ਦੇ ਇੱਕ ਨੇਤਾ ਦਾ ਕੁੜਮ ਦੱਸਿਆ ਜਾ ਰਿਹਾ, ਉਹਨੂੰ ਵੀ ਬਚਾ ਲਿਆ ਗਿਆ। ਔਰ ਇੱਕ ਪੰਜਾਬ ਸਰਕਾਰ ਵਿੱਚ aam aadmi party ਦੇ ਜਿਹੜਾ ਕਿਸੇ ਕਾਰਪੋਰੇਸ਼ਨ ਦਾ ਚੇਅਰਮੈਨ ਹੈ, ਉਸ ਚੇਅਰਮੈਨ ਦੇ ਭਰਾ ਦੇ ਦੇ ਖਿਲਾਫ ਵੀ ਸ਼ਿਕਾਇਤ ਹੋਈ ਸੀ, ਉਹਦੇ ਖਿਲਾਫ ਵੀ ਕੋਈ ਜਿਹੜੀ ਹੈ ਕਾਰਵਾਈ ਨਹੀਂ ਕੀਤੀ। ਮਤਲਬ ਇਸ ਦੇ ਵਿੱਚ ਮੁਲਾਜ਼ਮ ਜਿਹੜੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਸੀ, ਜਿਨ੍ਹਾਂ ਨੇ ਆਪਣੀ ਡਿਊਟੀ ਜਾਂ ਫਰਜ਼ਾਂ ਦੇ ਵਿੱਚ ਕੁਤਾਹੀ ਕੀਤੀ, ਉਹ ਤੇ ਮੁਅੱਤਲ ਕਰ ਦਿੱਤੇ ਗਏ ਨੇ। ਪਰ ਇਹਨਾਂ ਪੰਚਾਇਤ ਸਕੱਤਰਾਂ ਨੇ ਜਿਸ aam aadmi party ਦੇ ਲੀਡਰਾਂ ਤੇ ਜਾਂ ਉੱਥੋਂ ਦੇ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਦੇ ਦਬਾਅ ਹੇਠ ਜਿਹੜਾ ਕੰਮ ਕੀਤਾ, ਉਹਨਾਂ ਦੇ ਖਿਲਾਫ ਜਿਹੜੀ ਆ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।